ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਆਪ ਜੀ ਨੂੰ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਅੱਜ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਇੱਕ ਦਰਦ ਘਰ ਦੀ, ਉਹਨਾਂ ਦੇ ਚਰਨਾਂ ਦੀ ਬੜੀ ਬਖਸ਼ਿਸ਼ ਹੈ। ਮੈਨੂੰ ਸ਼ਬਦ ਮੈਂ ਅਕਸਰ ਹੀ ਉਹ ਪੜ੍ਹਦਾ ਹੁੰਦਾ ਹੈ, ਜੋ ਹਮਾਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸੋ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਪ੍ਰਤਾਪ ਸਾਡੀ ਜਿਹੜੀ ਮੈਡੀਸਨ ਆ ਬੜੀ ਸਫਲਤਾ ਦੇ ਨਾਲ ਤੁਸੀਂ ਹੁੰਗਾਰਾ ਭਰ ਰਹੇ ਹੋ ਔਰ ਮਰੀਜ਼ ਬੜੇ ਸਹਿਜ ਦੇ ਨਾਲ ਆਪਣੇ ਘਰ ਬੈਠ ਕੇ ਠੀਕ ਹੋ ਰਹੇ ਨੇ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਇੱਕ ਵੀਰ ਜਿਨ੍ਹਾਂ ਨੇ ਦਸ ਬਾਰਾਂ ਦਿਨ ਪਹਿਲਾਂ ਸਾਡੇ ਕੋਲੋਂ ਮੈਡੀਸਨ ਮੰਗਵਾਈ ਸੀ। ਪੰਜ ਦਿਨ ਦੀ ਮੈਡੀਸਨ ਅਸੀਂ ਭੇਜੀ ਸੀ ਉਹ, ਔਰ ਸੱਤ ਕੁ ਦਿਨ ਉਸ ਮਰੀਜ਼ ਨੇ ਦਵਾਈ ਖਾਧੀ ਆ, ਮਰੀਜ਼ ਬਿਲਕੁਲ ਠੀਕ ਹੈ। ਉਹਦੀ ਗੱਲਬਾਤ, ਉਹਦੀ ਮਾਤਾ ਜੀ ਦੇ ਨਾਲ ਗੱਲਬਾਤ, ਜਿਹੜੀ ਕਿ ਮਾਤਾ ਜੀ ਬੜੀ ਖੁਸ਼ ਹੈ ਕਿ ਮੇਰਾ ਪੁੱਤਰ ਠੀਕ ਹੋ ਰਿਹਾ ਔਰ ਪੰਜਾਬ ਪੁਲਿਸ ਦਾ ਜਵਾਨ ਆ। ਆਪ ਜੀ ਨੂੰ ਇੱਕ ਅਸੀਂ ਵੋਇਸ ਕਾਲ ਉਹ ਜਿਹੜੀ ਰਿਕਾਰਡ ਕੀਤੀ ਹੋਈ ਆ ਉਹ ਸੁਣਾ ਰਹੇ ਹਾਂ, ਪੇਸ਼ੈਂਟ ਦੇ ਨਾਲ ਵੀ ਆ ਔਰ ਮਾਤਾ ਦੇ ਨਾਲ ਵੀ। ਆਪ ਜੀ ਸੁਣੋ ਜਰਾ।
ਹਾਂਜੀ, ਠੀਕ ਹੈ ਜੀ।
ਪਹਿਲਾਂ ਕੌਣ, ਕਿਹੜੇ ਪੇਸ਼ੈਂਟ ਬੋਲ ਰਹੇ ਤੁਸੀਂ?
ਸਰ, ਮੈਂ ਜਗਦੀਪ ਸਿੰਘ ਬੋਲਦਾ ਜੀ, ਜਿਹੜਾ ਪੰਜਾਬ ਪੁਲਿਸ ਦੀ ਮੁੰਡਾ ਸੀਗਾ ਜੀ।
ਜਿਹੜੀ ਜੀਜਾ ਆ ਕੇ ਦਵਾਈ ਲੈ ਗਿਆ ਸੀ ਉਹ?
ਨਹੀਂ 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 ਜੀ, ਬਠਿੰਡੇ ਭੇਜਿਆ ਸੀਗਾ ਤੁਸੀਂ ਕੋਰਸ ਵੀ ਲੈਣਾ ਦੀ ਦਵਾਈ ਦੇ ਨਾਲ ਨਹੀਂ ਆਖਿਆ ਸੀਗਾ ਵੀ ਉਹ ਉਦਣ ਉਹ ਮੁੰਡਾ ਦਵਾਈ ਲੈ।
ਅੱਛਾ ਅੱਛਾ, ਹਾਂ, ਕੋਟ ਸ਼ਿਵੀਰੇ ਵਾਲਾ, ਠੀਕ ਹੈ ਠੀਕ ਹੈ ਠੀਕ ਹੈ, ਹਾਂ ਹਾਂ ਹਾਂ, ਉਹਦੀ ਉਹਦੀ ਕੱਲ੍ਹ ਭੇਜੀ ਅਸੀਂ ਉਹਦੀ, ਹਾਂ, ਕੋਟ ਸ਼ਿਵੀਰੇ ਵਾਲੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਪੰਜਾਬ ਪੁਲਿਸ ਤੋਂ ਤੁਸੀਂ ਵੀ?
ਹਾਂਜੀ ਹਾਂਜੀ। ਹਾਂਜੀ ਸਰ।
ਕਿਆ ਖਾਂਦੀ ਹੈ ਛੜੂ ਫਿਰ ਪੰਜਾਬ ਪੁਲਿਸ?
ਹਾਂ, ਠੀਕ ਹੈ ਜੀ।
ਨਹੀਂ, ਖਾਂਦੀ ਕੀ ਸੀ?
ਉਸ
ਹੂੰ
ਚਿੱਟਾ ਜੀ।
ਓਕੇ, ਕਿੰਨੇ ਗ੍ਰਾਮ ਸੀਗਾ?
ਸਰ, ਮੈਂ ਤੁਹਾਨੂੰ ਦੱਸਿਆ ਸੀ ਵੀ ਪੰਦਰਾਂ ਕੁ ਮਿਲੀ।
ਓਕੇ ਓਕੇ ਓਕੇ, ਚਲੋ ਅੱਛਾ, ਜਗਦੀਸ਼ ਸਿੰਘ, ਤੇ ਕਿੱਦਾਂ ਸਰੀਰ ਕਿਸ ਤਰ੍ਹਾਂ ਹੈ?
ਹਾਂ। ਹਾਂਜੀ ਹਾਂਜੀ।
ਸਰੀਰ ਕਿਵੇਂ ਤੁਹਾਡਾ?
ਹਾਂ, ਹਾਂਜੀ, ਠੀਕ ਹੈ ਜੀ।
ਕੋਈ ਤਕਲੀਫ, ਕੋਈ ਤੋੜ, ਕੋਈ ਹੋਰ?
ਤਕਲੀਫ ਤਾਂ ਸਰ ਨਾ ਮੈਨੂੰ ਜਦੋਂ ਮੈਂ ਦਵਾਈ ਲੈ ਲੈਂਦਾ ਥੋੜੀ ਕਬਜ਼ੀ ਹੁੰਦੀ ਹੈ ਜੀ ਬਾਹਲੀ ਜ਼ਿਆਦਾ ਤੇ ਘਬਰਾ।
ਪਾਣੀ ਪਾਣੀ ਵੱਧ ਪੀਓ, ਪਾਣੀ ਵੱਧ ਪੀਓ,
ਹਾਂ।
ਪਾਣੀ ਵੱਧ ਪੀ ਲਓ। ਤੋੜ ਤਾਂ ਨਹੀਂ ਲੱਗਦੀ?
ਨਹੀਂ ਨਹੀਂ ਜੀ।
ਨੀਂਦ ਨੂੰ ਆ ਜਾਂਦੀ ਆ?
ਹਾਂਜੀ, ਨੀਂਦ ਥੋੜੀ ਜਿਹੀ ਘੱਟ ਹੈ ਜੀ।
ਓਕੇ, ਡਿਊਟੀ ਕਰਦੇ ਹੋ ਕਿ ਛੱਡਤੀ ਹੈ ਜੇ ਮਤਲਬ ਤੁਸੀਂ
ਨਹੀਂ ਨਹੀਂ, ਡਿਊਟੀ ਹਜੇ ਜੀ ਨਹੀਂ, ਡਿਊਟੀ ਨਹੀਂ ਕਰ ਰਿਹਾ ਜੀ ਮੈਂ ਮਤਲਬ।
ਛੁੱਟੀ ਲੱਤੀ ਹੋਈ ਆ?
ਹਾਂਜੀ ਹਾਂਜੀ।
ਚਲੋ ਬਾਅਦ ਚ ਪੱਕਾ ਰਹੀ, ਤੁਸੀਂ ਲੋਕਾਂ ਕੋਲੋਂ ਫੜ ਫੜ ਕੇ ਫਿਰ ਆਪੇ ਪੀ ਜਾਂਦੇ ਹੋ ਘਰੇ।
ਨਹੀਂ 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 ਨਹੀਂ।
ਹਾਂ, ਐਸਾ ਨਹੀਂ ਕਰਨਾ।
ਹਾਂ, ਨਹੀਂ।
ਚਲੋ ਭੇਜਦੇ ਹਾਂ ਦਵਾਈ, ਕੋਈ ਗੱਲ ਨਹੀਂ। ਉਹਦਾ ਦਵਾਈ ਵਧੀਆ ਲੱਗੀ, ਇਲਾਜ ਵਧੀਆ ਲੱਗਿਆ? ਕਰਾ ਮੰਮੀ ਨਾਲ ਗੱਲ ਕਰਾ।
ਹਾਂਜੀ, ਕਰ ਲਓ ਗੱਲ ਜੀ ਹੁਣ।
ਕਰਾਓ।
ਹੈਲੋ।
ਹਾਂਜੀ ਭੈਣ ਜੀ।
ਸਰ, ਇਹਨਾਂ ਦੀ ਮੈਡਮ ਨਹੀਂ ਗਈ ਸੀ ਫੱਤੇ ਜਾਂ ਫਿਰ ਤੁਸੀਂ ਭੁੱਲ ਗਏ, ਯਾਦ ਨਹੀਂ ਜੀ?
ਨਹੀਂ, ਮੈਨੂੰ ਇੱਦਾਂ ਨਹੀਂ ਯਾਦ ਕਰਨਾ।
ਅਹ ਮੋਹਨ ਸਿੰਘ ਸੀ ਇਹਦੇ ਡੈਡੀ ਦਾ ਨਾਮ, ਤੇ ਤੁਸੀਂ ਦਵਾਈ ਭੇਜੀ ਸੀ।
ਆਹੋ, ਭੇਜੀ ਤਾਂ ਹੈਗੀ, ਮੈਨੂੰ ਪਰਚੀ ਕਿਤਾ ਪਰਚੀ ਸੈਂਡ ਕਰ ਦਿਓ, ਮੈਂ ਤੁਹਾਨੂੰ ਕਰਦਾ, ਮੈਂ ਮੈਂ ਲੱਭ ਰਿਹਾ ਹਾਂ।
ਹਾਂਜੀ, ਪਰਚੀ ਸੈਂਡ ਕਰ ਦਾਂਗੇ ਤੁਹਾਨੂੰ, ਠੀਕ ਹੈ ਜੀ।
ਤੇ ਕਿਸ ਤਰ੍ਹਾਂ ਹੈ, ਕਿੱਦਾਂ ਮਰੀਜ਼ ਤੁਹਾਡਾ ਜਗਦੀਸ਼ ਇਹ?
ਠੀਕ ਹੈ ਜੀ, ਵਧੀਆ। ਹੁਣ ਤਾਂ ਬਹੁਤ ਫਰਕ ਹੈ ਤੁਹਾਡੀ ਦਵਾਈ ਨਾਲ, ਜਮੇ ਹੀ ਨਹੀਂ ਮਤਲਬ ਜਿਹੜੀ ਕਰੇਵ ਜੀ ਸੀਗੀ, ਸਾਰਾ ਕੁਛ ਠੀਕ ਸੀ। ਬਸ ਕਬਜ਼ੀ ਹੁੰਦੀ ਹੈ ਤੇ ਇਹੀ ਕਹਿੰਦਾ ਮੈਂ ਨੀਂਦ ਘੱਟ।
ਚਲੋ ਸ਼ੁਕਰ ਹੈ। ਕੋਈ ਜਿਹੜੀ ਲੀਵਰ ਵਾਲੀ ਦਿੱਤੀ ਹੈ ਨਾ, ਵੱਧ ਪਿਲਾਓ ਜੀ, ਲੀਵਰ ਵਾਲੀ ਵੱਧ ਪਿਲਾਓ।
ਠੀਕ ਹੈ ਜੀ। ਹਾਂ, ਸ਼ੀਸ਼ੀਆਂ ਛੇਆਂ ਤੇ ਤੁਸੀਂ ਚਾਰ ਚਾਰ ਕੈਪਸੂਲ ਦਿੱਤੇ ਸੀਗੇ ਜੀ।
ਕੰਮ ਕੰਮ ਇਹਨੂੰ ਕੰਮ ਲਾਓ ਨਾਲ, ਵਿਹਲੇ ਬੰਦੇ ਨੂੰ ਨੀਂਦ ਕਿਸੇ ਨੂੰ ਨਹੀਂ ਆਉਂਦੀ ਹੁੰਦੀ, ਠੀਕ ਹੈ?
ਹਾਂਜੀ ਹਾਂਜੀ, ਕੰਮ ਤਾਂ ਹੁਣ ਇਹਨੂੰ ਕਹੀ ਜਾਂਦੇ ਜੀ। ਹਾਂ।
ਐਕਸਰਸਾਈਜ਼ ਕਰਾਓ, ਕੰਮ ਲਾਓ, ਖੇਡਣ ਭੇਜ ਦਿਓ, ਆਪ ਖੇਡ ਲਓ ਘਰੇ ਚਿੜੀ ਛਿੱਕਾ ਵਗੈਰਾ, ਆਪਣੇ ਬੱਚਿਆਂ ਨਾਲ ਪਰਿਵਾਰ 'ਚ ਖੇਡੋ, ਹੈ ਨਾ?
ਹਾਂਜੀ ਹਾਂਜੀ। ਨਹੀਂ, ਦਵਾਈ ਬਹੁਤ ਵਧੀਆ ਰਿਜ਼ਲਟ ਆਇਆ।
ਬਸ ਕੋਈ ਗੱਲ ਨਹੀਂ।
ਇਹ ਕਹਿੰਦਾ ਚੱਲ ਹਫ਼ਤਾ ਕੁ ਹੋਰ ਖਾ ਲਈਏ ਵੀ ਵਧੀਆ ਦਵਾਈ ਹੈ।
ਨਹੀਂ, ਹਫਤਾ ਨਹੀਂ, ਮਹੀਨਾ ਪੂਰੀ ਖਿਲਾ ਦਿਓ ਜੀ, ਐਦਾਂ ਨਾ ਕਰਿਓ ਮਤਲਬ।
ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਕਿਉਂਕਿ ਇਹ ਤੁਹਾਡੀ ਪੰਜਾਬ ਪੁਲਿਸ ਵਾਲੇ ਆ, ਫਿਰ ਇਹ ਆਸੇ ਪਾਸੇ ਨਸ਼ਾ ਫੜਦੇ, ਫਿਰ ਆਪੇ ਲੱਗ ਜਾਣਾ ਝੁਲਸਣਾ ਇਹ।
ਹਾਂਜੀ, ਸਹੀ ਕੋਈ ਗੱਲ ਨੀ।
ਆਹ ਕੋਈ ਗੱਲ ਨਹੀਂ, ਕਰਦੇ ਠੀਕ ਨਹੀਂ।
ਮਤਲਬ ਮਹੀਨੇ ਦੇ ਪੂਰੇ ਕੋਰਸ ਨਾਲ ਸਾਰਾ ਕੁਝ ਸਹੀ ਹੋ ਜਾਊਗਾ ਜੀ?
ਬਿਲਕੁਲ ਜੀ, ਸਾਰਾ ਕੁਝ ਸਹੀ ਹੋ ਜਾਊਗਾ। ਹਾਂਜੀ, ਜਾਂ ਤੁਹਾਡੇ ਹੁਣ ਜੇ ਪੰਜ ਦਿਨ ਦੀ ਦਵਾਈ ਖਾ ਕੇ ਸਹੀ ਹੈ ਬੰਦਾ ਤੁਹਾਡਾ, ਕਿੰਨੇ ਦਿਨ ਲੰਘ ਗਏ ਫੇਰ
ਹਾਂਜੀ, ਹੁਣ ਤਾਂ ਗੁਰਦੁਆਰੇ। ਹਾਂਜੀ, ਬਹੁਤ ਫਰਕ ਹੈ। ਜਮੇ ਹੀ ਨਹੀਂ, ਮਤਲਬ ਇਹ ਨਾ ਵੀ ਭੱਜ ਭੁੱਜ ਏਦਾਂ ਜਿਵੇਂ ਦੌੜ ਸੀਗੀ, ਉਹ ਸਾਰਾ ਕੁਝ ਸਹੀ ਹੋ ਗਿਆ।
ਬਿਲਕੁਲ ਇਦਾਂ ਹੀ ਸਹੀ ਹੋ ਗਿਆ ਭੈਣੇ, ਦਵਾਈ ਇਦਾਂ ਦੀ ਹੋਈ ਆ।
ਹਾਂਜੀ।
ਕੋਈ ਨਹੀਂ, ਗੁਰੂ ਮਹਾਰਾਜ ਕਿਰਪਾ ਕਰਨਗੇ।
ਠੀਕ ਹੈ।
ਖਿਲਾਓ ਮਾੜਾ ਮੋਟਾ ਇਹਨੂੰ, ਗੁਰਦੁਆਰਾ ਸਾਹਿਬ ਲੈ ਜਾ ਕਰੋ, ਸੈਰ ਸੂਰ ਕਰਾਓ, ਬੀਜੀ ਕਰੋ, ਬਸ ਬੀਜੀ ਕਰੋ ਕੰਮ ਧੰਦੇ।
ਹਾਂਜੀ। ਜਾਂਦਾ ਜੀ, ਜਾਂਦਾ ਜੀ, ਹਾਂਜੀ। ਇਹ ਨਾ ਤੁਸੀਂ ਕਹਿਤਾ ਸੀਗਾ ਕੈਪਸੂਲ ਦੀ ਪਰਚੀ ਕਰਕੇ ਜੇ ਤਿੰਨ ਕਰ ਦੋ, ਚਾਰ ਦੀ ਦਾ, ਤੇ ਹੁਣ ਕਿੰਨੇ ਕਰਨੀ ਹੈ ਜੀ ਫਿਰ?
ਹਾਂ ਹਾਂ, ਤਿੰਨ ਖਾਣ ਨਾਲ ਤੋੜ ਤਾਂ ਲੱਗਦੀ ਫਿਰ ਵੀ, ਬਸ ਤਿੰਨ ਤਿੰਨ ਦੇ ਦਿਓ, ਕੋਈ ਗੱਲ ਨਹੀਂ ਤਾਂ ਵੀ।
ਨਹੀਂ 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 ਲੱਗਦੀ। ਠੀਕ ਹੈ, ਕੋਈ ਗੱਲ ਨਹੀਂ।
ਓਕੇ,
ਤੁਸੀਂ ਦੱਸ ਦਿਓ ਕਿੰਨੇ ਚਿਰ ਦੀ ਕਰੋਗੇ ਤੇ ਕਿੰਨੇ ਦੀ ਕਰੋਗੇ।
ਮੈਂ ਦਸ ਪੰਦਰਾਂ ਦਿਨ ਦੀ ਭੇਜ ਦੇਣਾ, ਮੈਂ ਹਿਸਾਬ ਲਾ ਕੇ ਤੁਹਾਨੂੰ ਹੁਣੇ ਭੇਜ ਦੇਣਾ। ਪਰਚੀ ਸੈਂਡ ਕਰੋ ਪਹਿਲਾਂ ਮੈਨੂੰ ਇੱਕ ਵਾਰੀ, WhatsApp ਕਰ ਦਿਓ।
ਪਰਚੀ ਠੀਕ ਹੈ ਜੀ, ਕਰ ਦਾਂਗੇ।
ਓਕੇ। ਹੁਣੇ ਆਪ ਜੀ ਨੇ ਦੇਖਿਆ ਕਿ ਕਿਵੇਂ ਮਰੀਜ਼ ਵੀ ਬੜਾ ਖੁਸ਼ ਹੈ ਔਰ ਉਹਦੀ ਮਾਤਾ ਜੀ ਵੀ ਬੜੀ ਖੁਸ਼ ਹੈ। ਛੋਟੀਆਂ ਮੋਟੀਆਂ ਕੰਪਲੀਕੇਸ਼ਨਾਂ ਆਇਆ ਕਰਦੀਆਂ, ਜਿਵੇਂ ਕਬਜ਼ ਹੋ ਗਈ, ਭੁੱਖ ਘਟ ਗਈ, ਮਾੜੀ ਮੋਟੀ ਨੀਂਦ ਦੋ ਚਾਰ ਦਿਨ ਡਿਸਟਰਬ ਹੋ ਗਈ ਜਾਂ ਛੋਟਾ ਮੋਟਾ ਕੋਈ ਦਰਦ ਫਰਦ। ਪਰ ਜਦੋਂ ਦੋਸਤੋ ਆਪਾਂ ਨਸ਼ਾ ਛੱਡਣ ਦਾ ਮਨ ਬਣਾ ਲੈਂਦੇ ਹਾਂ ਤਾਂ ਛੋਟੀ ਮੋਟੀ ਸਮੱਸਿਆ ਨੂੰ ਆਪਾਂ ਸਹਿਜੇ ਹੀ ਪਾਰ ਕਰ ਸਕਦੇ ਹਾਂ। ਪਰ ਸਾਡੀ ਮਨਸ਼ਾ ਜਿਹੜੀ ਉਹ ਹੋਣੀ ਚਾਹੀਦੀ ਕਿ ਹਾਂ, ਆਪਾਂ ਇਹ ਚੀਜ਼ਾਂ ਕਰਨੀਆਂ ਤੇ ਫਿਰ ਆਪਾਂ ਕਰ ਵੀ ਲੈਂਦੇ ਹਾਂ, ਕਿਉਂਕਿ ਪਰਮਾਤਮਾ ਨੇ ਸਾਨੂੰ ਇੰਨਾ ਸ਼ਕਤੀਸ਼ਾਲੀ ਬਣਾਇਆ ਹੁੰਦਾ ਹੈ। ਜਦੋਂ ਆਪਾਂ ਕਿੰਨੇ ਯਤਨ ਕਰਕੇ ਨਸ਼ਾ ਵੀ ਕਰਦੇ ਹਾਂ ਤਾਂ ਫਿਰ ਥੋੜ੍ਹੇ ਜਿਹੇ ਯਤਨ ਕਰਕੇ ਆਪਾਂ ਨਸ਼ਾ ਛੱਡ ਵੀ ਸਕਦੇ ਹਾਂ। ਹੁਣ ਆਪ ਜੀ ਨੇ ਦੇਖਿਆ ਕਿ ਉਹ ਮਰੀਜ਼ ਹੈ ਜਿਹੜਾ ਵੀਰ ਪੰਜਾਬ ਪੁਲਿਸ ਦਾ ਨੌਜਵਾਨ ਹੈ ਵੀ, ਔਰ ਦਸ ਕੁ ਦਿਨ ਪਹਿਲਾਂ ਇਹਨਾਂ ਨੂੰ ਅਸੀਂ ਦਵਾਈ ਭੇਜੀ ਸੀ। ਮਰੀਜ਼ ਬੜਾ ਖੁਸ਼ ਹੈ, ਉਹਦੀ ਮਾਤਾ ਦੇ ਨਾਲ ਗੱਲ ਕੀਤੀ ਹੈ, ਤੁਸੀਂ ਵੀ ਸੁਣੀ ਹੈ, ਤੇ ਮਾਤਾ ਜੀ ਵੀ ਬੜੇ ਖੁਸ਼ ਨੇ। ਸੋ ਦੋਸਤੋ, ਆਪਣਾ ਜਦੋਂ ਆਪਾਂ ਐਡਿਕਸ਼ਨ 'ਚ ਆ ਜਾਂਦੇ ਹਾਂ ਤਾਂ ਮਨ ਤੋਂ ਬੜਾ ਘਬਰਾਉਂਦੇ ਹੁੰਦੇ ਹਾਂ, ਟੁੱਟਦੇ ਹਾਂ ਕਿ ਯਾਰ ਨਹੀਂ, ਮੈਂ ਤਾਂ ਉੱਥੋਂ ਵੀ ਦਵਾਈ ਖਾਧੀ ਹੈ, ਮੈਂ ਇੱਥੋਂ ਵੀ ਖਾਧੀ ਹੈ, ਮੈਂ ਆਹ ਵੀ ਇਲਾਜ ਕਰਾਇਆ, ਮੈਂ ਇਹ ਵੀ ਇਲਾਜ ਕਰਾਇਆ। ਸਾਡੇ ਕੋਲ ਬੜੀਆਂ ਕਾਲਸ ਆਉਂਦੀਆਂ ਇਸ ਤਰ੍ਹਾਂ ਦੀਆਂ, ਬੜੇ ਪੇਸ਼ੈਂਟ ਆਉਂਦੇ ਇੱਦਾਂ ਦੇ ਜਿਹੜੇ ਕਈ ਜਗ੍ਹਾ ਤੋਂ ਪੇਸ਼ੈਂਟ ਦਵਾਈਆਂ ਖਾ ਖਾ ਕੇ, ਇਲਾਜ ਕਰਾ ਕੇ, ਐਡਮਿਟ ਹੋ ਹੋ ਕਰਕੇ ਵੀ ਅੱਕ ਚੁੱਕੇ ਆ, ਥੱਕ ਚੁੱਕੇ ਆ, ਪੈਸਾ ਵੀ ਬੜਾ ਖਰਚ ਚੁੱਕੇ ਆ।
ਉਹ ਵੀ ਨਿਰਾਸ਼ ਨਾ ਹੋ, ਯਤਨ ਕਰਦੇ ਰਹੋ, ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ। ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੀਆਂ ਸਮੱਸਿਆਵਾਂ ਜ਼ਰੂਰ ਹੱਲ ਕਰਾਂਗੇ। ਕਿਉਂਕਿ ਜਦੋਂ ਆ ਤੁਹਾਡੇ ਸਾਹਮਣੇ ਆ ਪੰਜਾਬ ਪੁਲਿਸ ਵਾਲੇ ਵੀਰ ਆ, ਹੋਰ ਵੀ ਨੇ ਬੜੇ ਇੱਦਾਂ ਦੇ, ਇਕੱਲੇ ਪੰਜਾਬ ਪੁਲਿਸ ਵਾਲੇ ਨਹੀਂ, ਪਰ ਇੱਕ ਵੀ ਇੱਕ ਇਹ ਵੀ ਇੱਕ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਜਿਹੜੇ ਲੋਕ ਨੌਕਰੀਆਂ ਕਰਦੇ ਆ ਔਰ ਜ਼ਿੰਮੇਵਾਰੀ ਦੀ ਉਹਨਾਂ ਦੇ ਅਹੁਦਾ ਜਿਹੜਾ ਉਹ ਬੜਾ ਜ਼ਿੰਮੇਵਾਰਾਨਾ ਹੈ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਤਰ੍ਹਾਂ ਦੀ ਐਡਿਕਸ਼ਨ 'ਚ ਆ ਜਾਂਦੇ ਆ, ਤਾਂ ਸਮੱਸਿਆਵਾਂ ਫਿਰ ਹੋਰ ਬੜੀਆਂ ਵੱਧਦੀਆਂ। ਔਰ ਆਪਾਂ ਆਮ ਬੱਚਿਆਂ ਨੂੰ ਕਿਵੇਂ ਬਚਾ ਸਕਦੇ ਹਾਂ ਜੇ ਅਸੀਂ ਪੰਜਾਬ ਪੁਲਿਸ ਨੂੰ ਹੀ ਨਾ ਬਚਾ ਸਕੇ? ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਇਸ ਵੀਡੀਓ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜੇ ਤੁਹਾਡਾ ਕੋਈ ਮਰੀਜ਼, ਤੁਹਾਡਾ ਕੋਈ ਵੀਰ, ਤੁਹਾਡਾ ਕੋਈ ਰਿਸ਼ਤੇਦਾਰ ਵਗੈਰਾ ਕੋਈ ਵੀ ਆ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ ਹੈ, ਬੇਝਿਜਕ ਸਾਡੇ ਕੋਲ ਆਓ, ਸੰਪਰਕ ਕਰੋ। ਅਸੀਂ ਹਰ ਗੱਲ ਪ੍ਰੂਫ ਨਾਲ ਉਹਦੀ ਕਰਦੇ ਹਾਂ ਜਾਂ ਨਾਂ ਵਗੈਰਾ ਉਹਦਾ ਬੋਲ ਦਿੰਦੇ ਹਾਂ। ਜਿਹੜਾ ਬੰਦਾ ਬੋਲਣਾ ਚਾਹੁੰਦਾ ਹੈ ਉਹ ਸਾਡੇ ਕੋਲ ਆ ਕੇ ਵੀਡੀਓ ਵੀ ਬਣਾ ਸਕਦਾ, ਔਰ ਬਹੁਤ ਲੋਕ ਮੇਰੇ ਕੋਲ ਵੀਡੀਓ ਬਣਵਾਉਂਦੇ ਵੀ ਨੇ ਔਰ ਸਾਡੇ ਫੋਨ 'ਚ ਬਹੁਤ ਲੋਕਾਂ ਦੀ ਵੀਡੀਓ ਪਈਆਂ ਵੀ ਨੇ। ਪਰ ਕੁਝ ਲੋਕਾਂ ਨੂੰ ਅਸੀਂ ਡਿਸਕਲੋਜ਼ ਵੀ ਕਰ ਦਿੰਦੇ ਹਾਂ, ਕੁਝ ਲੋਕਾਂ ਨੂੰ ਅਸੀਂ ਬਿਲਕੁਲ ਕਲੋਜ਼ ਰੱਖਦੇ ਹਾਂ, ਉਹ ਮਰੀਜ਼ ਦੀ ਮਰਜ਼ੀ ਦੇ ਮੁਤਾਬਕ। ਇਸ ਵੀਡੀਓ ਦੇ ਵਿੱਚ ਵੀ ਅਸੀਂ ਨਾ ਮਰੀਜ਼ ਦਾ ਐਡਰੈਸ ਦੱਸਿਆ, ਨਾ ਉਹਦਾ ਅਸੀਂ ਨਾਂ ਲਿੱਤਾ। ਸੋ ਗੱਲ ਪਰ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਸਾਡੇ ਕੋਲ ਫੋਨ, YouTube ਇਹ ਸਾਡੇ ਕੋਲ ਜ਼ਰੀਆ ਹੈ। ਸੋ ਆਪ ਜੀ ਜੇ ਕੋਈ ਤੁਹਾਡਾ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਸ਼ੇਅਰ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ ਔਰ ਸਾਨੂੰ ਸਵਾਲ ਜਵਾਬ ਵੀ ਕਰਦੇ ਹੋ, ਇਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਿਸੇ ਵੀ ਤਰ੍ਹਾਂ ਦੀ ਕੋਈ ਕੁਆਰੀ ਹੈ ਤੁਹਾਡੀ ਸਾਡੇ ਨਾਲ, ਤੁਸੀਂ ਸਾਡੇ ਦਿੱਤੇ ਹੋਏ ਨੰਬਰ ਚੁਰਾਨਵੇਂ ਛੇ ਸੌ ਛੱਤੀ ਛਿਆਨਵੇਂ ਸੱਤ ਸੌ ਚੌਂਹਠ ਚੁਰਾਨਵੇਂ ਸੰਪਰਕ ਕਰ ਸਕਦੇ ਹੋ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਰੱਬ ਰਾਖਾ।